ਦੇ ਨਾਲ ਤੇ ਹਿੰਦੁਸਤਾਨ ਦੇ ਨਾਲ ਆਪਣੇ ਸੁਖਾਵੇਂ ਸਬੰਧਾਂ ਨੂੰ ਦੱਸ ਰਹੀ ਹੈ ਵੀ ਸਾਡੇ ਉੱਥੇ ਸੁਖਾਵੇਂ ਨਹੀਂ, ਲੇਕਿਨ ਮੈਚ ਹੋ ਰਹੇ ਆ। ਉਸ ਮੌਕੇ ਜੇ ਹੁਣ ਭਾਰਤ ਤੋਂ ਜਾਂ ਇੱਥੋਂ ਦੀਆਂ ਸਿੱਖ ਸੰਗਤਾਂ ਉੱਥੇ ਨਹੀਂ ਜਾਣਗੀਆਂ, ਤੇ ਮੈਂ ਸਮਝਦਾ ਵੀ ਸਾਰੀ ਦੁਨੀਆ ਦੇ ਵਿੱਚ ਇਹ ਕਿਸ ਤਰ੍ਹਾਂ ਦਾ ਇੱਕ ਮੈਸੇਜ ਜਾਏਗਾ। ਦੇਵ ਜੀ ਦਾ ਉੱਥੇ ਜਨਮ ਸਥਾਨ ਆ, ਸਤਿਗੁਰੂ ਜੀ ਦਾ ਪ੍ਰਕਾਸ਼ ਸਥਾਨ ਆ, ਜਿੱਥੇ ਹਰ ਇੱਕ ਸਿੱਖ ਦੀ ਸਰਧਾ ਵੀ ਉੱਥੇ ਪ੍ਰਕਾਸ਼ ਸਥਾਨ ਤੇ ਜਾ ਕੇ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਵੇ। ਸੰਗਤਾਂ ਵਾਸਤੇ ਇੱਕ ਅਕੀਦਾ ਜਿਹੜਾ ਹੈਗਾ, ਇੱਕ ਸਰਧਾ ਵਾਸਤੇ ਇੱਕ ਬਹੁਤ ਵੱਡੀ ਇੱਕ ਸੱਟ ਮਾਰਨ ਵਾਲੀ ਗੱਲ ਆ।
ਸਰਕਾਰ ਵੱਲੋਂ ਨਨਕਾਣਾ ਸਾਹਿਬ ਜੱਥਾ ਭੇਜਣ ਨੂੰ ਲੈ ਕੇ ਜਿਹੜਾ ਇੱਕ ਮਨਾਹੀ ਕਰ ਦਿੱਤੀ ਗਈ, ਜਿਸ ਤੋਂ ਬਾਅਦ ਕਿ ਵੱਡਾ ਵਿਵਾਦ ਜਿਹੜਾ ਜੋ ਕਹਿ ਸਕਦਾ ਸਿੱਖ ਕੌਮ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਿਉਂਕਿ ਕੇਂਦਰ ਵੱਲੋਂ ਮਨਾਹੀ ਕੀਤੀ ਜਾ ਰਹੀ ਹੈ। ਉੱਥੇ ਦੂਜੇ ਤਰਫ ਇਹ ਵੀ ਆਖਿਆ ਜਾ ਰਿਹਾ ਕਿ ਅਗਰ ਭਾਰਤ ਤੇ ਪਾਕਿਸਤਾਨ ਵਿਚਾਲੇ ਮੈਚ ਹੋ ਸਕਦਾ ਤਾਂ ਉਸ ਤੋਂ ਬਾਅਦ ਜੱਥਾ ਜਿਹੜਾ ਉਹ ਕਿਉਂ ਨਹੀਂ ਜਾ ਸਕਦਾ? ਤਾਂ ਸਾਡੇ ਨਾਲ ਇਸ ਮੁੱਦੇ ਤੇ ਗੱਲ ਕਰਨ ਵਾਸਤੇ ਮੌਜੂਦ ਹੈਗੇ ਨੇ ਅਜਾਇਬ ਸਿੰਘ ਅਭਿਆਸੀ ਜੀ, ਜੋ ਕਿ ਧਰਮ ਪ੍ਰਚਾਰ ਤੋਂ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਮੈਂਬਰ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਜਿਹੜਾ ਜੱਥਾ ਜਾਣਾ ਸੀਗਾ ਦਰਸ਼ਨ ਦੀਦਾਰੇ ਕਰਨ ਵਾਸਤੇ, ਤਾਂ ਉਹ ਜੱਥੇ ਨੂੰ ਮਨਾਹੀ ਕਰ ਦਿੱਤੀ ਗਈ ਹੈ ਕੇਂਦਰ ਸਰਕਾਰ।
ਦੇਖੋ, ਜਦੋਂ ਵੀ ਕੱਲ੍ਹ ਇਹ ਕੇਂਦਰ ਸਰਕਾਰ ਵੱਲੋਂ ਇਹ ਖਬਰ ਆਈ ਤੇ ਮੈਨੂੰ ਬੜੀ ਖੁਸ਼ੀ ਹੋਈ ਆ ਵੀ ਪੰਜਾਬ ਦੇ ਲੋਕ, ਉਹਨਾਂ ਸਾਰੇ ਲੋਕਾਂ ਨੇ ਇਸ ਦੀ ਬੜੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ। ਹੁੰਦਾ ਕੀ ਸੀ ਵੀ ਪਹਿਲਾਂ ਜਦੋਂ ਵੀ ਪੰਜਾਬ ਦੇ ਉੱਤੇ ਇਹੋ ਜਿਹੇ ਮਤਰੇਈ ਮਾਂ ਵਾਲੇ ਕਹਿ ਸਕਦੇ ਆ, ਜਦੋਂ ਉਹਨਾਂ ਦੇ ਐਲਾਨ ਆਉਂਦੇ ਸੀਗੇ ਤੇ ਪਿਛਲੇ ਸਮਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਬੇਬਾਕ ਹੋ ਕੇ ਬੋਲਦੀ ਹੁੰਦੀ ਸੀ। ਅਤੇ ਹੋਰ ਜਿਹੜੀਆਂ ਇੱਥੇ ਪੋਲੀਟੀਕਲ ਪਾਰਟੀਆਂ ਜਾਂ ਹੋਰ ਵੀ ਜਿਹੜੀਆਂ ਜਥੇਬੰਦੀਆਂ ਤੇ ਉਹ ਬੜੇ ਖਾਸ-ਖਾਸ ਮੁੱਦਿਆਂ ਦੇ ਉੱਤੇ ਵੀ ਉਹ ਖਾਮੋਸ਼ ਵੇਖੇ ਗਏ। ਪਰ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਆ ਵੀ ਕੱਲ੍ਹ ਜਦੋਂ ਇਹ ਇੱਕ ਨਿੰਦਣਯੋਗ ਇੱਕ ਖਬਰ ਆਈ ਤੇ ਸਾਰੇ ਲੋਕ ਬੋਲੇ ਤੇ ਪੰਜਾਬ ਦੇ ਵਾਸਤੇ ਬੋਲੇ, ਸਿੱਖਾਂ ਵਾਸਤੇ ਬੋਲੇ, ਜਦ ਕਿ ਇਸ ਦਾ ਪ੍ਰੋਸੀਜਰ ਇੱਕ ਬਹੁਤ ਚਿਰ ਪਹਿਲਾਂ ਸ਼ੁਰੂ ਹੋ ਜਾਂਦਾ। ਜਦ ਕਿ ਅਸੀਂ ਇਹ ਜਿਹੜੇ ਵੀ ਜਥੇ ਭੇਜਦੇ ਆ, ਤਕਰੀਬਨ 3 ਤੋਂ 4 ਮਹੀਨੇ ਪਹਿਲਾਂ ਅਸੀਂ ਅਖਬਾਰਾਂ ਦੇ ਵਿੱਚ ਖਬਰ ਦਿੰਨੇ ਆ, ਸਾਰੀਆਂ ਸੰਗਤਾਂ ਨੂੰ ਅਵੇਅਰਨੈਸ ਦਿੰਨੇ ਆ, ਉਹਨਾਂ ਨੂੰ ਦਿੰਨੇ ਆ ਤੇ 4 ਮਹੀਨੇ ਪਹਿਲਾਂ ਪਾਸਪੋਰਟ ਜਿਹੜੇ ਆ ਇਹ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਉਦੋਂ ਇਹ ਸਰਕਾਰਾਂ ਤੇ ਬੋਲੀਆਂ ਨਹੀਂ, ਜਦ ਕਿ ਪਿਛਲੇ ਸਮਿਆਂ ਦੇ ਵਿੱਚ ਵੀ ਕੰਟੀਨਿਊ ਜਦੋਂ ਉਦੋਂ ਵੀ ਪਾਕਿਸਤਾਨ ਦੇ ਨਾਲ ਜਿਹੜੇ ਹਾਲਾਤ ਸਨ ਉਹ ਇੰਨੇ ਚੰਗੇ ਨਹੀਂ ਸਨ। ਪਿਛਲੀ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਲੰਘ ਕੇ ਗਈ ਆ, ਉਦੋਂ ਵੀ ਜਿਹੜਾ ਜਥਾ ਸੀਗਾ ਉੱਥੇ ਯਾਤਰਾ ਕਰਕੇ ਆਇਆ, ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰੀ, ਕਦੀ ਵੀ ਨਹੀਂ ਵਾਪਰੀ। ਔਰ ਇਹ ਜਿਹੜੀਆਂ ਖਬਰਾਂ ਵੀ ਜਦੋਂ 4 ਦਿਨ ਪਹਿਲਾਂ, 5 ਦਿਨ ਪਹਿਲਾਂ ਪੰਜਾਬ ਜਿਹੜਾ ਸੀਗਾ ਉਹ ਪਾਣੀ ਦੀ ਮਾਰ ਹੇਠ ਡੁੱਬ ਰਿਹਾ ਸੀਗਾ, ਸਾਰਾ ਸੰਸਾਰ ਦੇਖ ਰਿਹਾ ਸੀ, ਸਾਰੇ ਸੰਸਾਰ ਨੇ ਜਿੱਥੇ ਜਿੱਥੇ ਵੀ ਜਿਹੜੀਆਂ ਕੌਮਾਂ ਵਸਦੀਆਂ ਸਨ, ਇਸ ਦੇ ਵਾਸਤੇ ਸਭ ਲੋਕ ਸਭ ਆਪੋ ਆਪਣੇ ਕੰਮ ਛੱਡ ਕਰਕੇ ਇੱਥੇ ਰਿਲੀਫ ਵਾਸਤੇ, ਇੱਥੇ ਦਾਨ ਦੇਣ ਵਾਸਤੇ, ਇੱਥੇ ਉਹਨਾਂ ਦੇ ਲੋਕਾਂ ਦੇ ਵਾਸਤੇ ਆਏ। ਲੇਕਿਨ ਉਦੋਂ ਵੀ ਸਰਕਾਰਾਂ ਦੇ ਲੋਕਾਂ ਨੇ ਤੰਜ ਕੱਸੇ ਵੀ ਸਰਕਾਰਾਂ ਚੁੱਪ ਕਰਕੇ ਬੈਠੀਆਂ ਹੋਈਆਂ ਸਨ, ਸਰਕਾਰਾਂ ਬਾਹਰਲੇ ਦੇਸ਼ਾਂ 'ਚ ਗਈਆਂ ਹੋਈਆਂ ਸਨ ਤੇ ਚੁੱਪ ਕਰਕੇ ਉਦੋਂ ਸੀਗਾ ਜਿਹੜਾ ਪਾਕਿਸਤਾਨ ਦੇ ਨਾਲ ਭਾਰਤ ਦੇ ਨਾਲ ਮੈਚ ਵੀ ਹੋ ਜਾਂਦਾ। ਜਦੋਂ ਮੈਚ ਹੋ ਰਿਹਾ ਸੀ ਤੇ ਉਦੋਂ ਵੀ ਲੋਕਾਂ ਨੇ ਬੜਾ ਵੱਖਰੇ ਢੰਗ ਦੇ ਨਾਲ ਦੇਖਿਆ ਵੀ ਇਹ ਭਾਰਤ ਸਰਕਾਰ ਕੀ ਕਰ ਰਹੀ ਹੈ। ਇੱਕ ਪਾਸੇ ਪਾਕਿਸਤਾਨ ਦੇ ਨਾਲ ਤੇ ਹਿੰਦੁਸਤਾਨ ਦੇ ਨਾਲ ਆਪਣੇ ਸੁਖਾਵੇਂ ਸਬੰਧਾਂ ਨੂੰ ਦੱਸ ਰਹੀ ਹੈ ਵੀ ਸਾਡੇ ਉੱਥੇ ਸੁਖਾਵੇਂ ਨਹੀਂ, ਲੇਕਿਨ ਮੈਚ ਹੋ ਰਹੇ ਆ। ਔਰ ਜਿੱਥੇ ਇੱਕ ਧਾਰਮਿਕ ਇਸ਼ੂ ਆ, ਗੁਰੂ ਨਾਨਕ ਦੇਵ ਜੀ ਦੇ ਜਿਹੜਾ ਗੁਰਪੁਰਬ ਆ, ਉੱਥੇ ਤਕਰੀਬਨ ਕਾਫੀ ਕੰਟਰੀਆਂ ਤੋਂ ਸੰਗਤਾਂ ਆਉਂਦੀਆਂ, ਖਾਸ ਕਰਕੇ ਜਿੱਥੇ ਸਿੱਖ ਸੰਗਤਾਂ ਵਸੀਆਂ ਹੋਈਆਂ, America, Canada, England, Australia, New Zealand, ਇਹ ਸਾਰੀਆਂ ਹੀ ਕੰਟਰੀਆਂ ਦੇ ਉੱਤੋਂ ਇਸ ਗੁਰਪੁਰਬ ਮਨਾਉਣ ਵਾਸਤੇ ਬਹੁਤ ਵੱਡੀ ਸੰਖਿਆ ਦੇ ਵਿੱਚ ਸੰਗਤਾਂ ਉੱਥੇ ਪਹੁੰਚਦੀਆਂ। ਤੇ ਉਸ ਮੌਕੇ ਜੇ ਹੁਣ ਭਾਰਤ ਤੋਂ ਜਾਂ ਇੱਥੋਂ ਦੀਆਂ ਸਿੱਖ ਸੰਗਤਾਂ ਉੱਥੇ ਨਹੀਂ ਜਾਣਗੀਆਂ ਤੇ ਮੈਂ ਸਮਝਦਾ ਵੀ ਸਾਰੀ ਦੁਨੀਆ ਦੇ ਵਿੱਚ ਇਹ ਕਿਸ ਤਰ੍ਹਾਂ ਦਾ ਇੱਕ ਮੈਸੇਜ ਜਾਏਗਾ, ਇੱਕ ਬਹੁਤ ਮਾੜਾ ਮੈਸੇਜ ਜਾਏਗਾ। ਤੇ ਇੱਥੋਂ ਪਤਾ ਲੱਗੇਗਾ ਵੀ ਜਿਹੜਾ ਵੀ ਬਹੁਤ ਲੰਮੇ ਟਾਈਮ ਤੋਂ ਅਸੀਂ ਕਹਿੰਦੇ ਆ ਵੀ ਭਾਰਤ ਸਰਕਾਰ ਪੰਜਾਬ ਵਾਸਤੇ ਮਤਰੇਈ ਮਾਂ ਵਾਲਾ ਜਿਹੜਾ ਉਹ ਸਲੂਕ ਰੱਖਦੀ ਆ, ਤੇ ਜਿੱਥੇ ਹੋਰ ਬਹੁਤ ਸਾਰੇ ਉਹਨਾਂ ਨੇ ਇਸ ਤਰ੍ਹਾਂ ਕੀਤੀ, ਤੇ ਇਹ ਵੀ ਇੱਕ ਬਹੁਤ ਵੱਡਾ ਸਾਹਮਣੇ ਇੱਕ ਆਇਆ ਕਾਰਨ ਵੀ ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਕਿਸੇ ਗੱਲ ਤੋਂ ਇੱਕ ਗੁਰੂ ਨਾਨਕ ਦੇਵ ਜੀ ਦਾ ਉੱਥੇ ਜਨਮ ਸਥਾਨ ਆ, ਸਤਿਗੁਰੂ ਜੀ ਦਾ ਪ੍ਰਕਾਸ਼ ਸਥਾਨ ਆ, ਜਿੱਥੇ ਹਰ ਇੱਕ ਸਿੱਖ ਦੀ ਸਰਧਾ ਵੀ ਉੱਥੇ ਪ੍ਰਕਾਸ਼ ਸਥਾਨ ਤੇ ਜਾ ਕੇ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਵੇ। ਸੋ ਮੈਂ ਸਮਝਦਾ ਵੀ ਇਹ ਇੱਕ ਸਿੱਖ ਸੰਗਤਾਂ ਵਾਸਤੇ ਇੱਕ ਅਕੀਦਾ ਜਿਹੜਾ ਹੈਗਾ, ਇੱਕ ਸਰਧਾ ਵਾਸਤੇ ਇੱਕ ਬਹੁਤ ਵੱਡੀ ਇੱਕ ਸੱਟ ਮਾਰਨ ਵਾਲੀ ਗੱਲ ਆ। ਸੋ ਜਿੱਥੇ ਸਾਰਿਆਂ ਨੇ ਨਿੰਦਿਆ ਕੀਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਜੀ ਨੇ, ਸਾਰਿਆਂ ਨੇ ਕੀਤੀ। ਸੋ ਮੈਂ ਤੇ ਇਹੀ ਅਪੀਲ ਕਰਦਾ ਵੀ ਇਹ ਜਿਹੜਾ ਭਾਰਤ ਦੇਸ਼ ਆ, ਇਹਨਾਂ ਨੂੰ ਬੜੀ ਸੰਜੀਦਗੀ ਦੇ ਨਾਲ ਇਹੋ ਜਿਹੇ ਕੰਮ ਜਿਹੜੇ ਹੈਗੇ ਆ ਉਹ ਨਹੀਂ ਕਰਨੇ ਚਾਹੀਦੇ। ਤੇ ਹੁਣ ਵੀ ਹਾਲੀ ਕੁਝ ਵੀ ਨਹੀਂ ਵਿਗੜਿਆ, ਹਾਲੀ ਕੁਝ ਨਹੀਂ ਵਿਗੜਿਆ। ਅਸੀਂ ਪਾਸਪੋਰਟ ਸਿੱਖ ਸੰਗਤਾਂ ਦੇ ਲਏ ਹੋਏ ਆ, ਸਾਡੇ ਕੋਲੇ ਪਾਸਪੋਰਟ ਆਏ ਹੋਏ ਆ। ਤੇ ਇਹ ਜਿਹੜੀ ਲੋਕਾਂ ਦੀ ਆਸਥਾ ਦੀ ਇੱਕ ਗੱਲ ਆ, ਆਸਥਾ ਨੂੰ ਬਰਕਰਾਰ ਰੱਖਦੇ ਹੋਏ ਅਸੀਂ ਅਪੀਲ ਕਰਦੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਅਪੀਲ ਕਰਦੇ ਹਾਂ ਵੀ ਇਹਦੇ ਉੱਤੇ ਮੁੜ ਵਿਚਾਰ ਕਰਕੇ ਤਾਂ ਕਿ ਸਿੱਖ ਸੰਗਤਾਂ ਆਪਣੇ ਪਵਿੱਤਰ ਸਥਾਨ ਦੀ ਦਰਸ਼ਨ ਦੀਦਾਰੇ ਕਰ ਸਕਣ।
ਤੇ ਜੇਕਰ ਹਾਲੇ ਵੀ ਅਗਰ ਸਰਕਾਰ ਵੱਲੋਂ ਨਾ ਜਾਣ ਦਿੱਤਾ ਗਿਆ ਤਾਂ, ਕਿਉਂਕਿ ਕਈ ਇਦਾਂ ਤਾਂ ਕਦੀ ਜਲਦੀ ਕਿਤੇ ਹੋਇਆ ਨਹੀਂ ਕਿ ਜਦੋਂ ਜੱਥਾ ਨਾ ਜਾਣ ਦਿੱਤਾ ਜਾਵੇ ਲੇਕਿਨ ਮੈਚ ਹੋਣ, ਭਾਰਤ ਪਾਕਿਸਤਾਨ ਦਾ ਮੈਚ ਹੁੰਦਾ, ਲੇਕਿਨ ਧਾਰਮਿਕ ਭਾਵਨਾਵਾਂ ਆਹਤ ਹੁੰਦੀਆਂ ਨੇ ਇਦਾਂ ਜਦੋਂ ਜੱਥਿਆਂ ਦੀ ਰੋਕ ਲਾ ਦਿੱਤੀ ਜਾਂਦੀ ਹੈ।
ਮੈਂ ਸਮਝਦਾ ਵੀ ਇਹ ਜਿਹੜੀ ਸਭ ਤੋਂ ਵੱਡੀ ਜਿਹੜੀ ਹੁੰਦੀ ਆ, ਕਿਸੇ ਦੇ ਧਾਰਮਿਕ ਅਕੀਦੇ ਦੇ ਉੱਤੇ ਜਦੋਂ ਸੱਟ ਵੱਜਦੀ ਆ ਨਾ, ਤੇ ਸਭ ਤੋਂ ਵੱਡਾ ਜਿਹੜਾ ਇੱਕ ਰੋਸ ਹੁੰਦਾ। ਤੇ ਮੈਂ ਸਮਝਦਾ ਵੈਸੇ ਤੇ ਹਰ ਇੱਕ ਜਦੋਂ ਵੀ ਕੋਈ ਗੱਲਬਾਤ ਆਉਂਦੀ ਆ ਤੇ ਹਰ ਇੱਕ ਦੇ ਪੰਜਾਬੀ ਦੇ ਕੀ, ਸਾਰੇ ਜਿੱਥੇ ਕਿਤੇ ਵੀ ਪੰਜਾਬ ਦੇ ਲੋਕ ਵਸਦੇ ਆ, ਉਹਨਾਂ ਦੇ ਮਨਾਂ ਦੇ ਇੱਕ ਅੰਦਰ ਜਾਂਦੀ ਆ ਵੀ ਪੰਜਾਬ ਦੇ ਨਾਲ ਹੀ ਕਿਉਂ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਹੁੰਦਾ। ਸੋ ਆਪਾਂ ਜਦੋਂ ਵੀ ਕੋਈ ਘਟਨਾ ਵਾਪਰਦੀ ਆ, ਪਿਛਲੇ ਪਾਣੀ ਦਾ ਕਹਿਰ ਆਇਆ ਉਦੋਂ ਵੀ ਆਪਾਂ ਦੇਖਿਆ, ਤੇ ਮੈਂ ਸਮਝਦਾ ਵੀ ਹਾਲੀ ਤੱਕ ਉਹਨਾਂ ਦੇ ਐਲਾਨ ਹੀ ਹੋਏ ਆ, ਤੇ ਜੇ ਸਿੱਖ ਸੰਗਤਾਂ ਆਪਣੇ ਪੱਧਰ ਤੇ ਉਹਨਾਂ ਲੋਕਾਂ ਦੀ ਮਦਦ ਨਾ ਕਰਦੇ ਤੇ ਹੁਣ ਮੈਂ ਸਮਝਦਾ ਵੀ ਪੰਜਾਬ ਦੇ ਹਾਲਾਤ ਕੀ ਹੋਣੇ ਸੀ। ਇਹ ਤੇ ਸਭ ਜਥੇਬੰਦੀਆਂ ਨੇ, ਸਭ ਲੋਕਾਂ ਨੇ ਆ ਕਰਕੇ ਉਹਨਾਂ ਦੀ ਬਾਂਹ ਫੜੀ, ਰਾਤ ਦਿਨ ਸਾਡੇ ਨੌਜਵਾਨਾਂ ਨੇ ਕੀਤਾ, ਤੇ ਸਰਕਾਰਾਂ ਦਾ ਉੱਥੇ ਕੋਈ ਦਿਸਦਾ ਹੀ ਨਹੀਂ ਸੀ। ਉਹ ਵੀ ਇੱਕ ਜਿਹੜੀ ਵੱਡੀ ਗੱਲ ਸੀ ਸਰਕਾਰ ਦੇ ਪ੍ਰਤੀ ਲੋਕਾਂ ਦਾ ਜਿਹੜਾ ਸੀਗਾ, ਵੱਡੀ ਉਹਨਾਂ ਦੇ ਖਿਲਾਫ ਗੱਲ ਸੀ, ਪਰ ਉਹਦੇ ਵਿੱਚ ਹੀ ਇੱਕ ਦੂਜੀ ਜਿਹੜੀ ਸੱਟ ਮਾਰੀ ਆ, ਮੈਂ ਸਮਝਦਾ ਵੀ ਧਾਰਮਿਕ ਤੌਰ ਤੇ ਇਹ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਵੱਡਾ ਰੋਸ ਪੈਦਾ ਹੋਵੇਗਾ ਤੇ ਸਹਿਜੇ ਕਿਤੇ ਮੇਰਾ ਖਿਆਲ ਇਹ ਰੋਸ ਅੰਦਰੋਂ ਨਹੀਂ ਨਿਕਲੇਗਾ।
ਜੀ ਹਾਂਜੀ, ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਸਾਡੇ ਨਾਲ ਅਜਾਇਬ ਸਿੰਘ ਜੀ ਅਭਿਆਸੀ ਜੀ, ਤਾਂ ਉਹਨਾਂ ਵੱਲੋਂ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਤੇ ਨਾਲ ਦੀ ਨਾਲ ਉਹਨਾਂ ਨੇ ਵੀ ਵਿਰੋਧ ਕੀਤਾ, ਕਿਉਂਕਿ ਸ਼੍ਰੋਮਣੀ ਕਮੇਟੀ ਵੀ ਇਸ ਚੀਜ਼ ਦਾ ਵਿਰੋਧ ਕਰ ਰਹੀ ਹੈ ਕਿ ਜਦੋਂ ਕੇਂਦਰ ਨੇ ਜੱਥੇ ਜਾਣ ਦੀ ਜਿਹੜੀ ਆ ਮਨਾਹੀ ਕਰ ਦਿੱਤੀ ਆ, ਤਾਂ ਹਾਲੇ ਵੀ ਆਸ ਕਰਦੇ ਨੇ ਕਿ ਕੇਂਦਰ ਸਰਕਾਰ ਜਿਹੜੀ ਆ ਆਪਣਾ ਚੰਗਾ ਰੁੱਖ ਅਪਣਾਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀਜ਼ੇ ਲੱਗਣੇ ਆ ਉਹ ਲਗਾਵੇ, ਤਾਂ ਜੋ ਸੰਗਤ ਹੈ ਨਨਕਾਣਾ ਸਾਹਿਬ ਜਾ ਕੇ ਦਰਸ਼ਨ ਦੀਦਾਰੇ ਕਰ ਸਕੇ। ਕੈਮਰਾਮੈਨ ਸਦੀਕ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।